ਸਵੇਰੇ ਸਵੇਰੇ ਵੱਡਾ ਹਾਦਸਾ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੀ ਹਾਂ, ਟ੍ਰੇਨ ਪਟੜੀ ਤੋਂ ਥੱਲੇ ਆ ਚੁੱਕੀ ਹੈ, ਡੱਬੇ ਜਿਹੜੇ ਨੇ ਉਹ ਖਿੱਲਰ ਚੁੱਕੇ ਨੇ। ਇਹ ਤਸਵੀਰਾਂ ਤੜਕਸਾਰ ਦੀਆਂ ਨੇ, ਦਿਨ ਹੁੰਦੇ ਹੀ ਤੁਸੀਂ ਦੇਖ ਸਕਦੇ ਹੋ ਕਿਵੇਂ ਰੇਲ ਗੱਡੀ ਦਾ ਖਿਲਾਰਾ ਪੈ ਚੁੱਕਾ ਹੈ। ਦਰਅਸਲ ਹਾਬੜਾ ਮੁੰਬਈ ਰੇਲ ਗੱਡੀ ਹੈ ਜੋ ਝਾਰਖੰਡ ਦੇ ਚੱਕਰਧਰਪੁਰ ਡਿਵੀਜ਼ਨ ਦੇ ਵਿੱਚ ਬਾਰਾਂ ਬੰਬੂ ਨੇੜੇ ਪਟੜੀ ਤੋਂ ਥੱਲੇ ਉਤਰ ਜਾਂਦੀ ਹੈ। ਦਰਅਸਲ ਦੇਸ਼ ਦੇ ਵਿੱਚ ਕਾਫੀ ਟ੍ਰੇਨ ਹਾਦਸੇ ਹੋ ਚੁੱਕੇ ਨੇ ਤੇ ਤੇਰ੍ਹਵਾਂ ਵੱਡਾ ਹਾਦਸਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਲੋਕਾਂ ਨੂੰ, ਯਾਤਰੀ ਜਿਹੜੇ ਟ੍ਰੇਨ ਦੇ ਵਿੱਚ ਸਵਾਰ ਹੁੰਦੇ ਨੇ ਉਹ ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਰੈਸਕਿਊ ਚਲਾਇਆ ਜਾਂਦਾ ਹੈ। ਪੂਰੀ ਜਾਣਕਾਰੀ ਹੌਲੀ-ਹੌਲੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵੀਹ ਤੋਂ ਜ਼ਿਆਦਾ ਲੋਕ ਹਾਲੇ ਤੱਕ ਜ਼ਖਮੀ ਨੇ ਤੇ ਕੁਝ ਇੱਕ ਮੌਤਾਂ ਵੀ ਹੋ ਚੁੱਕੀਆਂ ਨੇ। ਤਸਵੀਰਾਂ ਇੱਕ ਤੜਕਸਾਰ ਦੀ ਤੁਸੀਂ ਦੇਖ ਰਹੇ ਹੋ, ਇੱਕ ਦਿਨ ਵੇਲੇ ਦੀ ਤਸਵੀਰ ਦੇਖ ਰਹੇ ਹੋ। ਇਹੀ ਰੇਲ ਗੱਡੀ ਹੈ ਜਿਸ ਦਾ ਬੁਰਾ ਹਾਲ ਹੋ ਗਿਆ ਹੈ। ਅਸੀਂ ਵੀ ਰੇਲ ਗੱਡੀ ਦੇ ਵਿੱਚ ਜਦੋਂ ਸਫ਼ਰ ਕਰਦੇ ਹਾਂ ਤਾਂ ਸ਼ਾਇਦ ਸਾਨੂੰ ਨਹੀਂ ਹੁੰਦਾ ਪਤਾ ਕਿ ਹਾਦਸਾ ਕਿਹੜੇ ਵੇਲੇ ਹੋ ਜਾਏ, ਕਿਉਂਕਿ ਕਈ ਵਾਰ ਕੋਈ ਜੋਖਿਮ ਭਰੀ ਸਥਿਤੀ ਸਾਡੇ ਸਾਹਮਣੇ ਆ ਜਾਂਦੀ ਹੈ। ਸੋਚੋ ਕਿ ਜਿਹੜੇ ਰੇਲ ਗੱਡੀ ਦੇ ਵਿੱਚ ਯਾਤਰੀ ਸਵਾਰ ਹੋਣਗੇ ਉਹਨਾਂ ਦਾ ਕੀ ਹਾਲ ਹੋਇਆ ਹੋਏਗਾ। ਕੁਝ ਇੱਕ ਯਾਤਰੀ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ, ਪਰ ਕੁਝ ਲੋਕਾਂ ਨੇ ਤਾਂ ਆਪਣੀ ਜਾਨ ਹੀ ਗਵਾ ਦਿੱਤੀ ਹੈ। ਪਿੱਛੇ ਟੱਬਰ ਵੀ ਜਿਹੜਾ ਰੁਲਣ ਨੂੰ ਮਜਬੂਰ ਹੋ ਗਿਆ। ਕਿਸ ਤਰੀਕੇ ਦੇ ਨਾਲ ਹਾਦਸੇ ਜਿਹੜੇ ਨੇ ਜਾਨ ਤੇ ਬਣ ਜਾਂਦੇ ਨੇ। ਹਾਬੜਾ ਮੁੰਬਈ ਰੇਲ ਗੱਡੀ ਹੈ, ਇੱਕ ਵਾਰ ਦੁਬਾਰਾ ਤੋਂ ਦੱਸ ਦਈਏ, ਜਿਸ ਦੇ ਨਾਲ ਵੱਡਾ ਜਿਹੜਾ ਹੈ ਉਹ ਹਾਦਸਾ ਹੋਇਆ ਹੈ। ਤੜਕਸਾਰ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਅਠਾਰਾਂ ਡੱਬੇ ਪਟੜੀ ਤੋਂ ਥੱਲੇ ਡਿੱਗੇ ਨੇ। ਤਿੰਨ ਵੱਜ ਕੇ ਪੰਤਾਲੀ ਮਿੰਟ, ਮਤਲਬ ਕਿ ਪੌਣੇ ਚਾਰ ਵਜੇ ਇਹ ਵੱਡਾ ਹਾਦਸਾ ਹੋਇਆ, ਜਿੱਥੇ ਜਮਸ਼ੇਦਪੁਰ ਤੋਂ ਅੱਸੀ ਕਿਲੋਮੀਟਰ ਦੂਰ ਬਾੜਾ ਬੰਬੂ ਦੇ ਕੋਲ ਜਿਹੜਾ ਪਟੜੀ ਤੋਂ ਥੱਲੇ ਡੱਬੇ ਆ ਜਾਂਦੇ ਨੇ ਤੇ ਉੱਥੇ ਹੀ ਰੇਲਵੇ ਦੇ ਵੱਡੇ ਅਧਿਕਾਰੀ ਪਹੁੰਚ ਗਏ ਨੇ। ਰੈਸਕਿਊ ਜਿਹੜਾ ਚਲਾਇਆ ਜਾ ਰਿਹਾ ਹੈ। ਟ੍ਰੇਨ ਹਾਦਸੇ ਲਗਾਤਾਰ ਹੋ ਰਹੇ ਨੇ ਤੇ ਜਿੱਥੇ ਇਹ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤੇ ਉੱਥੇ ਹੀ ਝਾਰਖੰਡ ਦੇ ਪੱਛਮੀ ਬੰਗਾਲ ਤੋਂ ਮੁੰਬਈ ਜਾਣ ਵਾਲੀ ਹਾਬੜਾ ਸੀਐਸਐਮਟੀ ਐਕਸਪ੍ਰੈਸ ਜਿਹੜੀ ਹੈ ਪਟੜੀ ਤੋਂ ਥੱਲੇ ਉਤਰ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।